ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਜਨਰਲ ਇਜਲਾਸ ਹੋਇਆ, ਮੈਂ ਸਮਝਦਾ ਕਿ ਸੌ ਸਾਲ ਦੇ ਵਿੱਚ ਸਿੱਖਾਂ ਦੇ ਲਈ ਇਸ ਤੋਂ ਮੰਦਭਾਗਾ ਦਿਨ ਕੋਈ ਨਹੀਂ ਹੋ ਸਕਦਾ, ਜਿਸ ਤਰ੍ਹਾਂ ਦਾ ਵਰਤਾਅ, ਜਿਸ ਤਰ੍ਹਾਂ ਦਾ ਅੰਦਰ ਜੋ ਕੁਝ ਵਾਪਰਿਆ। ਇੱਕ ਤਾਂ ਸਭ ਤੋਂ ਪਹਿਲੀ ਗੱਲ ਇਹ ਆ ਕਿ ਸੌ ਸਾਲ ਦੇ ਵਿੱਚ ਇਹ ਪਹਿਲੀ ਮਰਤਬਾ ਹੋਇਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਜੋ ਇਹਨਾਂ ਵੱਲੋਂ ਜਥੇਦਾਰ ਲਾਇਆ, ਉਹ ਅੱਜ ਇਸ ਹਾਊਸ ਦੇ ਵਿੱਚੋਂ ਐਬਸੈਂਟ ਹੋਇਆ। ਇਸ ਤੋਂ ਪਹਿਲਾਂ ਜਿਸ ਦਿਨ ਤਾਜਪੋਸ਼ੀ ਸੀ, ਸਿੱਖ ਜਥੇਬੰਦੀਆਂ ਦੇ ਵਿਰੋਧ ਕਾਰਨ ਇਹਨਾਂ ਦੇ ਲਾਏ ਜਥੇਦਾਰ ਦੀ ਦਸਤਾਰਬੰਦੀ ਨਹੀਂ ਹੋ ਸਕੀ। ਰਾਤ ਨੂੰ ਚੋਰਾਂ ਦੀ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਉਹਦੇ ਸਿਰ ਤੇ ਪੱਗ ਰੱਖੀ। ਉਸ ਤੋਂ ਬਾਅਦ ਫਿਰ ਦੂਸਰਾ ਮੌਕਾ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਜੋ ਕਿ ਇੱਕ ਪਰੰਪਰਾ ਹੈ, ਉਹਨਾਂ ਵੱਲੋਂ ਦਸਤਾਰ ਨਹੀਂ ਦਿੱਤੀ ਗਈ। ਅੱਜ ਮੈਂ ਸਮਝਦਾ ਕਿ ਇਹ ਸ਼ਾਇਦ ਇਤਿਹਾਸਕ ਇਹ ਤੀਸਰਾ ਮੋੜ ਆਇਆ ਇਸ ਜਥੇਦਾਰ ਦੀ ਜਥੇਦਾਰੀ ਨੂੰ ਰੱਦ ਕਰਨ ਦਾ, ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਜਨਰਲ ਹਾਊਸ ਹੈ, ਕਿਉਂਕਿ ਉਹ ਵਿਦਆਊਟ ਵੋਟ ਕਾਪਟ ਜਿਹੜੇ ਨੇ ਉਹ ਮੈਂਬਰ ਨੇ ਇਸ ਹਾਊਸ ਦੇ, ਉਹ ਗੈਰ ਹਾਜ਼ਰ ਹੋਏ। ਤੋ ਇਸ ਲਈ ਮੈਂ ਸਮਝਦਾ ਕਿ ਨੈਤਿਕਤਾ ਦੇ ਆਧਾਰ ਤੇ ਵੀ ਅੱਜ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਦੂਸਰੀ ਗੱਲ, ਜੋ ਅੰਦਰ ਇੱਕ ਬੀਬੀ ਕਿਰਨਜੀਤ ਕੌਰ ਜੋ ਸ਼੍ਰੋਮਣੀ ਕਮੇਟੀ ਮੈਂਬਰ ਨੇ, ਉਹਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਬਦਸਲੂਕੀ ਕੀਤੀ ਗਈ, ਇੱਕ ਪਾਸੇ ਇਹ ਗੁਰਬਾਣੀ ਦੀਆਂ ਤੁਕਾਂ ਸੁਣਾ ਕੇ ਸਾਨੂੰ ਗਿਆਨ ਦਿੰਦੇ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ, ਤੇ ਅੱਜ ਇੱਕ ਸਤਾਰਾਂ ਸਾਲਾਂ ਦੇ ਇੱਕ ਚੰਗੇ ਭਲੇ ਬੰਦੇ ਨੇ ਜਿਸ ਤਰੀਕੇ ਨਾਲ ਮੈਂ ਸਮਝਦਾ ਕਿ ਔਰਤ ਦੇ ਹੱਥ ਚੋਂ ਮਾਈਕ ਖੋਹਿਆ, ਸੋ ਇਹ ਬਹੁਤ ਬੜਾ ਮੰਦਭਾਗਾ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ। ਦੂਸਰੀ ਸਾਡੇ ਸਵਾਲ ਸੀ, ਅਸੀਂ ਜੋ ਲਗਾਤਾਰ ਐਗਜ਼ੈਕਟਿਵ ਨੇ, ਮੌਜੂਦਾ ਐਗਜ਼ੈਕਟਿਵ ਮੈਂਬਰ ਸਰਦਾਰ ਜਸਵੰਤ ਸਿੰਘ ਪੜੈਣ ਤੇ ਸਰਦਾਰ ਸਰਬੰਸ ਸਿੰਘ ਮਾਨਕੀ ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਸਮਰਾਲਾ ਤੋਂ ਦਾਸ ਨਾਲ ਖੜੇ ਨੇ, ਇਹਨਾਂ ਨੇ ਹਰ ਮੀਟਿੰਗ ਦੇ ਵਿੱਚ ਜੋ ਇਹਨਾਂ ਨੇ ਲਗਾਤਾਰ ਪੰਥ ਦੇ ਨਾਲ ਧਰੋਹ ਕਮਾਇਆ, ਉਹਦਾ ਡਟ ਕੇ ਵਿਰੋਧ ਕੀਤਾ। ਅੱਜ ਜਨਰਲ ਹਾਊਸ ਦੇ ਵਿੱਚ ਇਹਨਾਂ ਨੂੰ ਸਵਾਲ ਇਹੀ ਕਰਨੇ ਸੀ, ਕਿਉਂਕਿ ਮੈਂ ਪਹਿਲਾਂ ਵੀ ਐਲਾਨ ਕੀਤਾ ਸੀ ਕਿ ਅਸੀਂ ਇਹਨਾਂ ਨੂੰ ਇਹ ਸਵਾਲ ਪੁੱਛਣੇ ਨੇ ਕਿ ਇਹ ਤੁਹਾਨੂੰ ਅਧਿਕਾਰ ਕਿਹਨੇ ਦਿੱਤੇ, ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਇਹਨਾਂ ਪਦਵੀਆਂ ਦਾ ਅਪਮਾਨ ਕੀਤਾ ਔਰ ਪਾਰਟੀਆਂ ਦੇ ਤੁਸੀਂ ਚੱਕ ਕੇ ਵਰਕਰ ਜਿਹੜੇ ਨੇ ਉਹ ਥੋਪੇ। ਤੋਂ ਅੱਜ ਮੈਂ ਸਮਝਦਾ ਕਿ ਇੱਕ ਇਤਿਹਾਸ ਦੇ ਵਿੱਚ ਇੱਕ ਮੋੜ ਹੈ ਕਿ ਦੇਖੋ ਹਰਮੰਦਰ ਸਾਹਿਬ ਦੇ ਇੱਥੇ ਅੰਮ੍ਰਿਤਸਰ ਸਾਹਿਬ ਸਾਰਾ ਸ਼ਹਿਰ ਜਾਮ ਹੈ, ਜਿੱਥੇ ਬਹੁਤ ਵੱਡਾ ਜਿਹੜਾ ਇੱਕ ਰੋਸ ਧਰਨਾ ਇਸ ਵਜੋਂ ਚੱਲ ਰਿਹਾ ਦਮਦਮੀ ਟਕਸਾਲ ਵੱਲੋਂ, ਤੇ ਦੂਸਰੇ ਪਾਸੇ ਅੱਜ ਹਾਊਸ ਦੇ ਵਿੱਚ ਇਹ ਜਿਹੜੀ ਗੱਲਬਾਤ ਤੁਹਾਡੇ ਸਾਹਮਣੇ ਹੋਈ ਹੈ। ਸੋ ਮੈਂ ਪੜੈਣ ਸਾਹਿਬ ਨੂੰ ਵੀ ਕਹੂੰਗਾ ਕਿ ਉਹ ਵੀ ਜ਼ਰੂਰ ਆਪਣੇ ਇਹਦੇ ਤੇ ਵਿਚਾਰ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੋ।
ਜਿਵੇਂ ਸਾਰਾ ਦੱਸ ਹੀ ਦਿੱਤਾ, ਅੱਜ ਦੀ ਜਿਹੜੀ ਮੀਟਿੰਗ ਸੀ, ਜਨਰਲ ਇਜਲਾਸ ਸੀਗਾ, ਉਹਦਾ ਮੁੱਖ ਏਜੰਡਾ ਇੱਕ ਤਾਂ ਬਜਟ ਨੂੰ ਪਾਸ ਕਰਨਾ, ਦੂਸਰਾ ਚਾਲੀ ਮੈਂਬਰਾਂ ਨੇ ਸਾਈਨ ਕਰਕੇ ਮਤਾ ਰਸੀਟ ਕਰਾਇਆ ਸੀ, ਉਹ ਏਜੰਡੇ 'ਚ ਲਿਆਉਣਾ ਜ਼ਰੂਰੀ ਸੀ। ਜਦੋਂ ਬਜਟ ਪਾਸ ਕਰ ਦਿੱਤਾ ਹੈ, ਬੀਬਾ ਕਿਰਨਜੋਤ ਕੌਰ ਜਿਨ੍ਹਾਂ ਨੇ ਮਤਾ ਰਸੀਟ ਕਰਾਇਆ ਸੀ, ਉਹਨਾਂ ਨੇ ਕਿਹਾ ਵੀ ਸਾਡੇ ਮਤੇ ਦਾ ਕੀ ਬਣਿਆ, ਏਜੰਡਾ ਮਤਾ ਹੈ ਜਾਂ ਨਹੀਂ। ਪ੍ਰਧਾਨ ਸਾਹਿਬ ਨੇ ਵਿੱਚੋਂ ਟੋਕਦੇ ਕਿਹਾ ਵੀ ਤੁਸੀਂ ਬੇਫਿਕਰ ਹੋ ਜਾਓ, ਮੈਂ ਇਸ ਗੱਲ ਤੇ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਹਾਡੀ ਪੂਰੀ ਇਸ ਗੱਲ ਦੀ ਪੂਰੀ ਸੁਣਵਾਈ ਹੋਊ। ਤੇ ਉਸ ਤੋਂ ਬਾਅਦ ਮੈਂ ਜਦੋਂ ਉੱਠ ਕੇ ਬੋਲਣ ਲੱਗੇ ਆ, ਉਹ ਮੈਂ ਖੋਹ ਲਿਆ, ਮੈਂ ਖੋਹਿਆ ਨਹੀਂ, ਉਹ ਤੋੜ ਕੇ ਹੀ ਲੈ ਗਏ ਅੱਧਾ। ਕਹਿਣ ਤੋਂ ਭਾਵ ਵੀ ਇੰਨੀ ਧੱਕੇਸ਼ਾਹੀ ਇਸ ਹਾਊਸ ਦੇ ਵਿੱਚ ਉਹਨਾਂ ਨੇ ਕੀਤੀ ਹੈ। ਕੀਤੀ ਇਸ ਕਰਕੇ ਕਿ ਜਿਹੜੇ ਸਿਧਾਂਤ ਦੀ ਗੱਲ ਕਰਨ ਵਾਲੇ ਆ, ਉਹਨਾਂ ਦੀ ਆਵਾਜ਼ ਨੂੰ ਬਾਹਰ ਨਾ ਚੱਲ ਜਾਵੇ, ਉਹਨਾਂ ਦੀ ਆਵਾਜ਼ ਬੁਲੰਦ ਨਾ ਹੋ ਜਾਵੇ। ਇਹਨਾਂ ਨੇ ਇੱਕ ਵਿਅਕਤੀ ਵਿਸ਼ੇਸ਼ ਨੂੰ ਲਾਭ ਦੇਣ ਲਈ, ਜਿਵੇਂ ਆਪਾਂ ਸਾਰਿਆਂ ਨੂੰ ਪਹਿਲਾਂ ਹੀ ਪਤਾ, ਉਹਦੇ ਕਹਿਣ ਤੇ ਹੀ ਸਾਰਾ ਕੁਝ ਹੁੰਦਾ। ਤੇ ਦੁੱਖ ਦੀ ਗੱਲ ਇਹ ਲੱਗਦੀ ਹੈ, ਪ੍ਰਧਾਨ ਸਾਹਿਬ ਨੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀ। ਅਸੀਂ ਮਹਿਸੂਸ ਕਰਦੇ ਸੀ ਵੀ ਪ੍ਰਧਾਨ ਸਾਹਿਬ ਮਹੀਨੇ ਦੋ ਮਹੀਨੇ ਬਾਅਦ ਆਏ ਆ, ਵੀ ਜਿਵੇਂ ਉਹਨਾਂ ਦੇ ਬੋਲੀ ਦੇ ਵਿੱਚ, ਉਹਨਾਂ ਦੇ ਚਿਹਰੇ ਵਿੱਚ ਸੰਕੇਤਕ ਮੋੜ ਸੀਗਾ ਵੀ ਉਹ ਤਾਂ ਸਾਰਾ ਕੁਝ ਸਹੀ ਪਾਸੇ ਨੂੰ ਲਿਜਾਣਗੇ। ਪਰ ਹੁਣ ਬੜਾ ਲੱਗਦਾ ਵੀ ਇਹ ਤਾਂ ਜਿਹੜਾ ਉਹਨਾਂ ਦਾ ਅਸਤੀਫਾ ਸੀਗਾ ਨਾ, ਇਹ ਮਹਿਸੂਸ ਕਰਦੇ ਆ ਵੀ ਉਹ ਜਿਹੜੀ ਸਿੰਘ ਸਾਹਿਬ ਲਾਹੁਣੇ ਸੀਗੇ ਦਮਦਮਾ ਸਾਹਿਬ ਦੇ ਤੇ ਅਕਾਲ ਤਖਤ ਸਾਹਿਬ ਦੇ, ਤੇ ਵੀ ਉਹਨਾਂ ਤੋਂ ਬਚਣ ਦਾ ਹੀ ਸਿੱਖਾਂ ਦੇ ਰੋਹ ਤੋਂ ਇੱਕ ਮੇਰੇ ਖਿਆਲ ਨਜ਼ਰੀਆ ਮਹਿਸੂਸ ਹੁੰਦਾ। ਤੇ ਜਿਹੜੀ ਗੱਲ ਅਸੀਂ ਉੱਥੇ ਪੁੱਛਣੀ ਚਾਹੁੰਦੇ ਸੀ ਵੀ ਇੱਕ ਤਾਂ ਜਿਹੜਾ ਵਿਧੀ ਵਿਧਾਨ ਤੁਸੀਂ ਬਣਾਉਂਦੇ ਹੋ, ਉਹਦਾ ਸਮਾਂ ਤੈਅ ਕਰੋ। ਤੁਸੀਂ ਬੜੀਆਂ ਕਮੇਟੀਆਂ ਬਣਾਈਆਂ, ਇਹ ਤਾਂ ਇਹ ਗੱਲ ਪ੍ਰਚਲਿਤ ਹੋ ਗਈ ਵੀ ਜਿਹੜੀ ਕਮੇਟੀ ਜਾਂ ਸਬ ਕਮੇਟੀ ਤੁਸੀਂ ਬਣਾਉਂਦੇ ਹੋ, ਕੰਮ ਨੂੰ ਮਿੱਟੀ 'ਚ ਪਾ ਦੇਣ ਵਾਲੀ ਗੱਲ ਆ। ਪੁਰਾਣੀਆਂ ਕਮੇਟੀਆਂ ਬਣਾਈਆਂ, ਉਹਨਾਂ ਦੀਆਂ ਮੀਟਿੰਗਾਂ ਦੀ ਇੱਕ ਤਾਂ ਸਮਾਂ ਤੈਅ ਕਰੋ ਵੀ ਕਿੰਨੇ ਸਮੇਂ 'ਚ ਸਾਰਾ ਕੁਝ ਹੋਊਗਾ। ਇੱਕ ਇਹਦਾ ਜਿਹੜਾ ਖੇਤਰ ਆ, ਪੰਜਾਬ ਵਿਆਪੀ ਦੀ ਬਜਾਏ ਸੰਸਾਰ ਵਿਆਪੀ ਹੋਵੇ, ਜਦੋਂ ਸਾਰੇ ਸੰਸਾਰ ਦੇ ਸਿੱਖਾਂ ਦੇ ਮਸਲੇ ਆ, ਇਹੋ ਜਿਹੀਆਂ ਗੱਲਾਂ ਉਠਾਉਣੀਆਂ ਸੀ। ਤੇ ਵੱਡਾ ਨੁਕਤਾ ਇਹ ਸੀ ਕਿ ਤੁਸੀਂ ਹਰਪ੍ਰੀਤ ਸਿੰਘ ਦੀ ਤਾਂ ਪੜਤਾਲ ਕਰਾ ਕੇ ਕਹਿਤਾ, ਉਹਨਾਂ ਨੂੰ ਫਰਕ ਕਰਤਾ, ਗਿਆਨੀ ਰਘਵੀਰ ਸਿੰਘ ਨੂੰ ਤੁਸੀਂ ਇਹੋ ਜਿਹੇ ਦੋਸ਼ ਲਾਏ, ਮਨ ਘੜਤ ਦੋਸ਼ ਲਾ ਕੇ ਫਰਕ ਕਰਤਾ। ਕੀ ਬੜੀ ਵੱਡੀ ਗੱਲ ਸੀ ਵੀ ਜਿਹੜਾ ਹਰਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਆ, ਉਹ ਦੋਸ਼ੀ ਬੰਦਾ ਰਹਿ ਸਕਦਾ? ਤੁਹਾਡੀ ਭਾਸ਼ਾ 'ਚ ਤੁਸੀਂ ਦੋਸ਼ੀ ਬਣਾਇਆ। ਇਹ ਗੱਲਾਂ ਦਾ ਇਹਨਾਂ ਕੋਲ ਜਵਾਬ ਕੋਈ ਨਹੀਂ ਸੀ। ਇਸ ਲਈ ਉਕਸਾਉਂਦੇ ਵੀ ਆ, ਹੁੱਲੜਬਾਜੀ ਵੀ ਆਪ ਸ਼ੁਰੂਆਤ ਕਰ ਦਿੰਦੇ ਆ। ਤੇ ਬਹੁਤ ਦੁੱਖ ਦੀ ਗੱਲ ਆ, ਗੁਰੂ ਗ੍ਰੰਥ ਸਾਹਿਬ ਦੇ ਮੋਢੇ ਤੇ ਰੱਖ ਕੇ ਉਹਦਾ ਵਾਸਤਾ ਬੜਾ ਪਾਉਂਦੇ ਆ ਵੀ ਤੁਸੀਂ ਬੋਲਣਾ ਨਹੀਂ ਗੁਰੂ ਗ੍ਰੰਥ ਸਾਹਿਬ। ਇਸ ਕਰਕੇ ਅੱਜ ਦੀ ਜਿਹੜੀ ਇਹ ਮੀਟਿੰਗ ਆ ਜਾਂ ਇਜਲਾਸ ਆ, ਹੁਣ ਤੱਕ ਦੇ ਗਿਆਰਾਂ ਸਾਲਾਂ ਦੇ ਸਾਰੇ ਇਜਲਾਸਾਂ ਨਾਲੋਂ ਮਾੜਾ ਤਜਰਬਾ।
ਕੱਲਾ ਇਹੀ ਨਹੀਂ, ਮੈਂ ਫੇਰ ਇਹ ਗੱਲ ਦੁਹਰਾਉਣਾ ਕਿ ਇਹ ਦੇਖੋ, ਇਹਨਾਂ ਨੂੰ ਹੁਣ ਨੈਤਿਕਤਾ ਦੇ ਆਧਾਰ ਤੇ ਕੀ ਇਹ ਕੌਮ ਨੂੰ ਜਵਾਬ ਦੇਣਗੇ ਜਦੋਂ ਇਹਨਾਂ ਦਾ ਜਥੇਦਾਰ ਇਸ ਹਾਊਸ ਦੇ ਵਿੱਚ ਹੀ ਐਂਟਰ ਨਹੀਂ ਹੋ ਸਕਿਆ? ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਇਹ ਘਟਨਾ ਮੈਂ ਸਮਝਦਾ ਵਾਪਰੀ ਹੈ, ਔਰ ਜਿਸ ਤਰੀਕੇ ਦੇ ਨਾਲ ਇਹ ਅੰਦਰ ਦਾ ਮਾਹੌਲ ਬਣਾਇਆ ਗਿਆ, ਦੇਖੋ ਅਸੀਂ ਫੇਰ ਵੀ ਗੁਰੂ ਸਾਹਿਬ ਦਾ ਅਦਬ ਸਤਿਕਾਰ ਕੀਤਾ। ਮੈਂ ਸਮਝਦਾ ਕਿ ਸਾਰੇ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਸੀ, ਹਾਲਾਂਕਿ ਉਹਦੀ ਐਡੀ ਕਰਤੂਤ ਦੇ ਬਾਵਜੂਦ ਜਿਸ ਤਰੀਕੇ ਦੇ ਨਾਲ ਉਹਨੇ ਮੈਕ ਨੂੰ ਹੱਥ ਪਾਇਆ ਹੈ, ਤਾਂ ਵੈਸੇ ਉਹ ਛਿੱਤਰਾਂ ਦਾ ਯਾਰ ਸੀ ਉਸ ਟਾਈਮ ਉਹਦੇ ਜਿਹੜੀ ਉਹਦੀ ਕਰਤੂਤ ਸੀ, ਪਰ ਕੇਵਲ ਤੇ ਕੇਵਲ ਉਹਦਾ ਬਚਾਅ ਜਿਹੜਾ ਹੋਇਆ ਇਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਰਕੇ ਇਹ ਹੋਇਆ। ਤੋ ਇਸ ਕਰਕੇ ਮੈਂ ਖਾਲਸਾ ਪੰਥ ਨੂੰ ਅਪੀਲ ਕਰਦਾ ਕਿ ਤੁਹਾਡੀ ਜਿਹੜੀ ਇਹ ਭਾਵਨਾਵਾਂ ਨੇ ਹਮੇਸ਼ਾ ਹੀ ਤੋਂ ਅਸੀਂ ਕੋਸ਼ਿਸ਼ ਕਰਦੇ ਹਾਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਾਂਗੇ, ਪਰ ਹੁਣ ਇਹਦਾ ਇੱਕੋ ਇੱਕ ਹੱਲ ਆ ਕਿ ਸ਼੍ਰੋਮਣੀ ਕਮੇਟੀ ਦੀ ਜਨਰਲ ਚੋਣ ਹੋਵੇ, ਤਾਂ ਕਿ ਇਹ ਜਿਹੜਾ ਇਹ ਸਾਡੇ ਸਿਰ ਦੇ ਉੱਤੇ ਇਹੋ ਜਿਹਾ ਜਿਹੜਾ ਨਿਜ਼ਾਮ ਬੈਠਾ ਇਹ ਤੋਂ ਸਾਨੂੰ ਮੁਕਤੀ ਮਿਲ ਸਕੇ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।